ਪਰਵਾਨ ਕਿਉਂ ਨਹੀਂ ਕੀਤਾ ਗਿਆ ਸੁਖਬੀ ਸਿੰਘ ਬਾਦਲ ਦਾ ਅਸਤੀਫਾ ਲੋਕਾਂ ਦੀਆਂ ਨਾਜ਼ਰਾਂ ਸੀ ਇਹ ਵੀ ਕਾਲੀ ਦਲ ਇਕਜੁੱਟ ਹੋਊਗਾ ਜੇ ਅਸਤੀਫਾ ਪ੍ਰਵਾਨ ਹੁੰਦਾ ਵੇਖੋ ਅਸੀਂ ਉਹਨਾਂ ਤੋਂ ਪਾਸੇ ਹਾਂ ਇਸ ਕਰਕੇ ਉਹ ਕਈ ਵਾਰੀ ਬੰਦੇ ਇਹ ਕਹਿੰਦੇ ਵੀ ਇਹ ਹੁਣ ਜਾਣ ਕੇ ਕਹਿੰਦੇ ਆ ਕੁਝ ਗੱਲਾਂ ਵੈਸੇ ਕੱਲ ਫੇਰ ਇੱਕ ਵਾਰੀ ਬਹੁਤ ਵੱਡੀ ਬਲੰਡਰ ਗਲਤੀ ਹੋਈ ਹੈ ਪਾਰਟੀ ਤੋਂ ਜਿਹੜਾ ਅਸਤੀਫਾ ਨਹੀਂ ਮਨਜ਼ੂਰ ਕੀਤਾ ਵੇਖੋ ਜੇ ਅਸਤੀਫਾ ਦੇਤਾ ਪ੍ਰਧਾਨ ਜੀ ਨੇ ਜਦ ਦਿੰਦੇ ਹੀ ਨਾ ਜੇ ਦੇਤਾ ਤਾਂ ਫਿਰ ਮਨਜ਼ੂਰ ਕਰ ਲੈਣਾ ਚਾਹੀਦੇ ਸੀ ਇਹਦੇ ਨਾਲ ਲੋਕਾਂ ਨੂੰ ਇਹ ਹੋ ਗਿਆ ਵੀ ਇੱਕ ਕਿਸਮ ਦਾ ਡਰਾਮਾ ਜਿਹਾ ਕਰਦੇ ਆ ਹੁਣ ਜਿਹੜੀ ਆ ਗਿਆ ਸਿਸਟਮ ਇਹਦੇ ਵਿੱਚ ਅਸੀਂ ਆ ਗਏ ਆ ਹੁਣ ਜੋ ਵੀ ਗੱਲ ਕਰਨੀ ਉਹ ਸਾਮਾਨ ਨਾਲ ਕੀਤੀ ਜਾਵੇ ਫੇਰ ਹੀ ਉਹਦਾ ਫਾਇਦਾ ਹੋਏਗਾ ਚੁਸਤੀਆਂ ਚਲਾਕੀਆਂ ਦਾ ਫਾਇਦਾ ਨਹੀਂ ਹੋਏਗਾ ਸੋ ਸਾਮਾਨ ਜੋ ਕਰ ਦੇਣਾ ਤਾਂ ਨਹੀਂ ਦੇਣਾ ਤਾਂ ਉਹ ਸਾਮਾਨ ਜੋ ਕਰਨਾ ਕਰ ਲੈਣ ਕੋਈ ਕਿਸੇ ਦੇ ਮਗਰ ਨਹੀਂ ਪਿਆ ਉਹਨਾਂ ਦੀ ਮਰਜ਼ੀ ਹੈ ਦੇਣਾ ਦੇਣ ਨਹੀਂ ਦੇਣਾ ਨਾ ਦੇਣ ਜਦ ਤਾ ਫਿਰ ਦੇਣਾ ਹੀ ਨਹੀਂ ਸੀ ਜੇ ਦੇਤਾ ਸੀ ਤਾਂ ਫਿਰ ਪ੍ਰਵਾਨ ਕਰਾ ਦੇਣਾ ਚਾਹੀਦਾ ਸੀ ਕਿਉਂਕਿ ਜੋ ਇਹ ਬੋਲਦੇ ਆ ਬੰਦੇ ਪੰਜ ਸੱਤ ਜਿਹੜੇ ਰੌਲਾ ਜਿਹਾ ਪਾਉਂਦੇ ਆ ਇਹ ਪ੍ਰਧਾਨ ਜੀ ਦੀ ਤੋਂ ਬਾਹਰ ਤਾਂ ਹੈ ਹੀ ਨਹੀਂ ਕੋਈ ਇਹਨਾਂ ਚ ਜੇ ਆਪਾਂ ਅੱਗੇ ਸੋ ਚਾਹ ਪੜੂਸਾਂ ਤੋਂ ਖਿਹੜਾ ਛੜਾ ਕੇ ਪ੍ਰਧਾਨ ਜੀ ਜਿੰਨੀ ਛੇਤੀ ਆਪਣੇ ਲੈਵਲ ਤੇ ਆ ਜਾਣਗੇ ਉਹਨਾਂ ਹੀ ਉਹਨਾਂ ਦਾ ਭਲਾ ਹੋਏਗਾ ਕੋਈ ਨਵਾਂ ਪ੍ਰਧਾਨ ਮੰਡਾ ਤੁਹਾਨੂੰ ਇਤਰਾਜ਼ ਤਾਂ ਨਹੀਂ ਹੋਏਗਾ ਕਿਧਰੋਂ ਪ੍ਰਧਾਨ ਮੰਡਾ ਕਿਹੜੇ ਗਰੁੱਪ ਦਾ ਪ੍ਰਧਾਨ ਨਹੀਂ ਮੈਨੂੰ ਕੋਈ ਇਤਰਾਜ਼ ਨਹੀਂ ਪ੍ਰਧਾਨ ਤਾਂ ਜਿਹਨੂੰ ਸੰਗਤ ਚਾਹੂਗੀ ਉਹਨੇ ਬਣਨਾ ਹੈ ਤੇ ਜੋ ਕੁਛ ਹੋਣਾ ਉਹ ਤਾਂ ਬਾਅਦ ਦੀਆਂ ਗੱਲਾਂ ਨੇ ਪਹਿਲਾਂ ਤਾਂ ਇੱਕ ਕੰਮ ਤਾਂ ਨਿਬੜੇ ਨਾ ਦੂਜਾ ਤਾਂ ਫਿਰ ਬਾਅਦ 'ਚ ਹੀ ਪੈਦਾ ਹੋਊਗੀ ਸਥਿਤੀ ਮਲੂਕਤ ਸਾਹਿਬ ਲੱਗਦਾ ਹੈ ਜੀ ਜੇ ਪ੍ਰਵਾਨ ਹੁੰਦਾ ਅਸਤੀਫਾ ਤਾਂ ਸਾਰਾ ਕਾਂਗਰਸ ਇੱਕ ਮੱਚ ਤੇ ਹੋਵੇਗਾ ਦੇਖੋ ਜੋ ਲੋਕਾਂ ਕਾਲੀ ਦਲ ਦੇ ਵਰਕਰ ਜੀ ਅਸੀਂ ਸਾਰੇ 2024 ਦੇ ਵਿੱਚ ਵੀ ਇਕੱਠੇ ਸੀ 22 ਦੇ ਵਿੱਚ ਵੀ ਅਸੀਂ ਇਕੱਠੇ ਸੀ ਜਿੱਤ ਸਾਨੂੰ ਪ੍ਰਾਪਤ ਹੋਈ ਨਹੀਂ ਨਾ 22 ਚ ਹੋਈ ਨਾ 24 ਚ ਹੋਈ ਬੁਰਾ ਹਾਲ ਹੋਇਆ ਸਾਡਾ ਬਲਕੇ ਜੇ ਕਹੀਏ ਤਾਂ ਸੱਚ ਗੱਲ ਤਾਂ ਇਹ ਹੈ ਤੇ ਜੇ ਸਾਰੇ ਇਕੱਠੇ ਹੁੰਦੇ ਆ ਵੀ ਸਾਨੂੰ ਕੋਈ ਪ੍ਰਾਪਤੀ ਰਹੀ ਅੱਡੋ ਅੱਡੀ ਹੋ ਕੇ ਕਿਵੇਂ ਪ੍ਰਾਪਤੀ ਹੋ ਜੂਗੀ ਇਹ ਤਾਂ ਸਾਫ਼ ਹੀ ਦਿੰਦੀ ਹੈ ਇਕੱਠੇ ਤਾਂ ਹੋਣਾ ਹੀ ਪਊਗਾ ਦੇਰ ਸਵੇਰੇ ਅੱਜ ਨਾਲ ਸਵੇਰੇ ਇਕੱਠੇ ਤਾਂ ਹੋਣਾ ਪਊਗਾ ਕਈ ਵਾਰੀ ਸਾਡੀਆਂ ਗੱਲਾਂ ਲੋਕਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਬਾਅਦ ਚ ਉਹਨਾਂ ਗੱਲਾਂ ਤੇ ਆਉਣਾ ਪੈਂਦਾ ਪੰਜਾਬ ਦੀ ਸਥਿਤੀ ਇਹੋ ਜੀ ਬਣੀ ਹੋਈ ਹੈ ਜੇ ਤਾਂ ਰਾਜ ਕਰਨਾ ਹੈ ਸਤਾਈ

ਫਿਰ ਤਾਂ ਕਾਲੀ ਦਲ ਨੂੰ ਵੀ ਸਾਰੇ ਵੱਤ ਭਲੇ ਭਲਾ ਕੇ ਸਾਰੇ ਲੀਡਰਾਂ ਨੂੰ ਇਕੱਠੇ ਹੋਣਾ ਪਊਗਾ ਤੇ ਬੀਜੇਪੀ ਨਾਲ ਵੀ ਸਮਝੌਤਾ ਕਰਨਾ ਪਊਗਾ ਜੇ ਨਹੀਂ ਰਾਜ ਕਰਨਾ ਐਂ ਰਹਿਣਾ ਜਿਵੇਂ ਹੁਣ ਫਿਰਦੇ ਆ ਫਿਰ ਕੋਈ ਨਹੀਂ ਕਰੇ ਫਿਰ ਜਿਵੇਂ ਮਰਜ਼ੀ ਕਰੋ ਭਾ ਵਿਚਾਰ ਕਾਲੀ ਦਲ ਬਣਾ ਲਓ ਛੇ ਬਣਾ ਲਓ ਐਂ ਚੱਲੀ ਜਾਊਗੀ ਦੁਕਾਨਦਾਰੀ ਰਾਜ ਤੁਹਾਡੇ ਨੇੜੇ ਤੇੜੇ ਵੀ ਨਹੀਂ ਆਊਗਾ ਫਿਰ ਰਾਜ ਅੱਜ ਵਾਰੀ ਗੱਲ ਮੇਰੀ ਯਾਦ ਰੱਖ ਲਿਓ ਜਾਂ ਇੱਥੇ ਕਾਂਗਰਸ ਦਾ ਰਾਜ ਆਊਗਾ ਜਾਂ ਇੱਥੇ ਨਵਾਂ ਕਾਲੀ ਦਲ ਬਣੂਗਾ ਜਿਹੜਾ ਜਿਵੇਂ ਸਾਡੇ ਫਰੀਦਕੋਟ ਤੋਂ ਸਰਬਜੀਤ ਜਿੱਤੇ ਆ ਉੱਥੋਂ ਜਿੱਤੇ ਖੜੂਰ ਸਾਹਿਬ ਤੋਂ ਅਮਰਪਾਲ ਜਿੱਤੇ ਆ ਫਿਰ ਐਂ ਜਿੱਤਣ Dann war's.